ਅੱਜ ਨਵਰਾਤਰੀ ਦਾ ਦੂਸਰਾ ਦਿਨ ਹੈ। ਨਵਰਾਤਰੀ ਬਹੁਤ ਸ਼ਰਧਾ ਤੇ ਉਤਸ਼ਾਹ ਦੇ ਨਾਲ ਜਿਹੜੀ ਮਨਾਈ ਜਾ ਰਹੀ ਹੈ। ਦੂਜੇ ਦਿਨ ਦੇਵੀ ਬ੍ਰਹਮਚਾਰਿਣੀ ਦੀ ਪੂਜਾ ਜਿਹੜੀ ਹੈ ਪੂਰੇ ਭਾਰਤ ਵਰਸ਼ ਦੇ ਵਿੱਚ ਮੰਦਰਾਂ 'ਚ ਕੀਤੀ ਜਾ ਰਹੀ ਹੈ। ਭਗਤ ਸਵੇਰ ਤੋਂ ਹੀ ਮੰਦਰਾਂ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ। ਸਵੇਰ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਨੇ ਮੰਦਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਸਾਰਿਆਂ ਨੇ ਦੇਵੀ ਦੇ ਚਰਨਾਂ ਦੇ ਵਿੱਚ ਸਿਰ ਝੁਕਾਇਆ ਅਤੇ ਪੂਰੀ ਜਿਹੜੀ ਹੈ ਅਰਦਾਸ ਬੇਨਤੀ ਕੀਤੀ। ਤਪੱਸਿਆ ਸੰਜਮ ਦੇ ਲਈ ਜਿਹੜਾ ਆਸ਼ੀਰਵਾਦ ਵੀ ਮੰਗਿਆ। ਰਾਜਧਾਨੀ ਦੇ ਮਸ਼ਹੂਰ ਮੰਦਰਾਂ ਦੇ ਵਿੱਚ ਦੇਵੀ ਬ੍ਰਹਮਚਾਰਿਣੀ ਦੇ ਲਈ ਵਿਸ਼ੇਸ਼ ਸਜਾਵਟ ਜਿਹੜੀ ਆ ਕੀਤੀ ਗਈ ਹੈ ਅਤੇ ਇਸ ਹਰ ਜਗ੍ਹਾ ਭਜਨ, ਕੀਰਤਨ ਅਤੇ ਪੂਜਾ ਦੇ ਪ੍ਰੋਗਰਾਮ ਜਿਹੜੇ ਆਯੋਜਿਤ ਕੀਤੇ ਗਏ ਨੇ। ਜੈ ਮਾਤਾ ਦੇ ਭਜਨ ਜਿਹੜੇ ਕਿ ਗਾਏ ਜਾ ਰਹੇ ਨੇ। ਮੰਦਰਾਂ ਦੇ ਵਿੱਚ ਜੈਕਾਰਿਆਂ ਦੀ ਗੂੰਜ ਜਿਹੜੀ ਹੈ ਸੁਣਨ ਨੂੰ ਮਿਲ ਰਹੀ ਹੈ ਅਤੇ ਸ਼ਰਧਾ ਭਾਵਨਾ ਦੇ ਨਾਲ ਸ਼ਰਧਾਲੂ ਜਿਹੜੇ ਨੇ ਮੰਦਰਾਂ ਦੇ ਵਿੱਚ ਨਤਮਸਤਕ ਹੋ ਰਹੇ ਨੇ। ਸ਼ਰਧਾਲੂ ਦੇਵੀ ਦੇ ਦਰਸ਼ਨਾਂ ਦੇ ਲਈ ਘੰਟਿਆਂ ਬੱਧੀ ਲਾਈਨਾਂ ਦੇ ਵਿੱਚ ਖੜੇ ਨੇ। ਔਰਤਾਂ, ਬੱਚੇ ਸਵੇਰ ਤੋਂ ਹੀ ਖਾਸ ਤੌਰ ਤੇ ਉਤਸ਼ਾਹਿਤ ਨੇ। ਬਹੁਤ ਸਾਰੇ ਵਰਤ ਜਿਹੜੇ ਕਿ ਰੱਖ ਰਹੇ ਨੇ ਅਤੇ ਪੂਜਾ ਦੇ ਵਿੱਚ ਹਿੱਸਾ ਲੈ ਰਹੇ ਨੇ। ਇਸ ਮੌਕੇ ਤੇ ਵੱਖ-ਵੱਖ ਮੰਦਰਾਂ ਦੀ ਜੇਕਰ ਗੱਲ ਕਰੀਏ ਤਾਂ ਪ੍ਰਸ਼ਾਸਨ ਜਿਹੜਾ ਕਿ ਪੂਰੇ ਪ੍ਰਬੰਧ ਕੀਤੇ ਗਏ ਨੇ। ਮੰਦਰਾਂ ਦੇ ਪ੍ਰਬੰਧਕਾਂ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ। ਉੱਥੇ ਹੀ ਉਹਨਾਂ ਨੇ ਭੀੜ ਦੀ ਉਮੀਦ ਵੀ ਜਿਹੜੀ ਹੈ ਜਤਾਈ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਮੰਦਰਾਂ 'ਚ ਸ਼ਰਧਾਲੂ ਜਿਹੜੇ ਨਤਮਸਤਕ ਹੋਣਗੇ। ਉੱਥੇ ਹੀ ਵਿਸ਼ੇਸ਼ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਨੇ। ਪੁਲਿਸ ਤਾਇਨਾਤ ਕੀਤੀ ਗਈ ਹੈ। ਮੰਦਰਾਂ ਦੇ ਆਲੇ ਦੁਆਲੇ ਆਵਾਜਾਈ ਦਾ ਜੋ ਪ੍ਰਬੰਧ ਹੈ ਉਸ ਦਾ ਵੀ ਪੂਰਾ ਖਿਆਲ ਰੱਖਿਆ ਜਾ ਰਿਹਾ ਤਾਂ ਜੋ ਕਿਸੇ ਵੀ ਕਿਸਮ ਦੀ ਜਿਹੜੀ ਆ ਪਰੇਸ਼ਾਨੀ ਸ਼ਰਧਾਲੂਆਂ ਨੂੰ ਨਾ ਆਵੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਅਯੁੱਧਿਆ ਦੇ ਦਰਸ਼ਨ ਕਰਵਾ ਰਹੇ ਆ, ਯੂਪੀ ਦੇ ਵਿੱਚ ਹਰਿਦੁਆਰ, ਉੱਤਰਾਖੰਡ ਦੇ ਮੰਦਿਰ ਦੇ ਦਰਸ਼ਨ ਕਰਵਾ ਰਹੇ ਆ, ਮੁਰਾਦਾਬਾਦ ਯੂਪੀ ਤੋਂ, ਪ੍ਰਯਾਗਰਾਜ ਯੂਪੀ ਤੋਂ, ਕਟੜਾ ਤੇ ਜੋ ਜੰਮੂ ਕਸ਼ਮੀਰ ਦੇ ਮੰਦਰਾਂ ਦੇ ਤੁਹਾਨੂੰ ਇਸ ਵਕਤ ਜਿਹੜੇ ਆ ਉਹ ਦਰਸ਼ਨ ਕਰਾ ਰਿਹਾ। ਤਾਂ ਅੱਜ ਨਵਰਾਤਰੇ ਦਾ ਦੂਜਾ ਦਿਨ ਹੈ। ਦੂਜੇ ਦਿਨ ਦੇ ਵਿੱਚ ਜਿਹੜਾ ਕਿ ਮਾਂ ਦੀ ਆਰਾਧਨਾ ਕੀਤੀ ਜਾ ਰਹੀ ਹੈ। ਲੋਕ ਸੁੱਖ ਸ਼ਾਂਤੀ ਮੰਗਦੇ ਨੇ ਅਤੇ ਉੱਥੇ ਹੀ ਭਗਤੀ ਮੰਗਦੇ ਨੇ।
आज दूसरा नवरात्रा है। आरती अभी 5:30 बजे प्रारंभ होती है, 6 बजे समापन होता है। आज हमारे माता दूसरी मैया की पूजा है। कल पहला नवरात्रा, आज दूसरी।
काफी दूर दूर से लोग आते हैं।
जी, काफी दूर दूर से आते हैं।
जय माता दी।
जी, कौन सा मंदिर है?
ये लाल बाग काली मंदिर है, श्री मिश्री गिरी जी का टीला के नाम से प्रसिद्ध है।
कहाँ कहाँ से भक्त?
ये बरेली है, का काफ़ी गाजियाबाद है, दिल्ली है, नोएडा है, कनाडा है, काफ़ी दूर दूर से आते हैं भक्त माँ के, काफ़ी दूर दूर से। माँ तो बड़ी है, संसार छोटा है।
माता की मंदिर और सिद्धपीठ मंदिर है माँ की और बहुत प्राचीन मंदिर है ये। और यहाँ से माँ को सब कुछ, जो माँ के दरबार आता है, यहाँ माँ सबको सब कुछ दे के भेजती है और हर मनोकामना पूरी होती है।
आज नवरात्र का दूसरा दिन है।
जी, आज नवरात्र का दूसरा दिन है और माँ सबको खुशहाल रखे।
नाम बता दीजिए।
जी, नाम विशाल, विशाल नाम है, विशाल वर्मा मेरा।
जी, आज नवरात्र का चौथा दिन है, कहाँ पे आई, क्या किया आपने?
आज नवरात्र का दूसरा दिन है। इसको द्वितीय ब्रह्मचारिणी के नाम से जाना जाता है और हम इस समय माँ कल्याणी माता के मंदिर में पूजा करने के लिए आए हैं। और ये जो है शक्तिपीठ के नाम से जानी जाती हैं। इनको माँ कल्याणी के नाम से विख्यात है। आज इनके द्वितीय ब्रह्मचारिणी के नाम से पूजा हो रही है। ज्योतिमा त्रिपाठी।
नवरात्र का द्वितीय दिन है, द्वितीया। आज माँ की पूजा ब्रह्मचारिणी देवी के स्वरूप में होती है। शक्तिपीठ माँ।